ਨੈਕਸਟ ਗੱਲ ਕਰੀਏ ਸ਼ੇਅਰ Capital ਦੀ। ਦੋ ਤਰੀਕੇ ਨਾਲ ਸ਼ੇਅਰ ਇਸ਼ੂ ਹੋਣਗੇ, ਜਾਂ ਤਾਂ ਲੰਪਸਮ ਤੇ ਹੋਣਗੇ, ਮਤਲਬ ਪੈਸੇ ਇਕੱਠੇ ਆ ਜਾਣ, ਜਾਂ ਹੋਣਗੇ ਇੰਸਟਾਲਮੈਂਟ ਦੇ, ਮਤਲਬ ਪੈਸੇ ਕਿਸ਼ਤਾਂ 'ਚ ਆਉਣਗੇ। ਅਗਰ ਲੰਪਸਮ ਤੇ ਹੈ, ਪੈਸੇ ਇਕੱਠੇ ਆਣਗੇ, ਤਾਂ ਸਿਰਫ ਦੋ ਐਂਟਰੀਆਂ ਨੇ, bank debited to share application and allotment. ਦੂਜੀ entry share allotment, share application allotment debited to share capital. ਕਹਾਣੀ ਖਤਮ। ਅਗਰ ਇੰਸਟਾਲਮੈਂਟ ਤੇ ਪੈਸੇ ਨੇ ਆਏ ਹੋਏ ਤਾਂ ਫਿਰ ਆਉਂਦਾ ਸਵਾਦ। ਇੰਸਟਾਲਮੈਂਟ ਤੇ ਫਿਰ ਪੰਗਾ ਇਹ ਹੈ ਕਿ ਕਾਫੀ ਸਾਰੀ ਐਂਟਰੀਆਂ ਨੇ। ਐਪਲੀਕੇਸ਼ਨ ਦੀ ਐਂਟਰੀ ਪਹਿਲੀ, ਬੈਂਕ ਟੂ ਸ਼ੇਅਰ ਐਪਲੀਕੇਸ਼ਨ, ਫਿਰ ਐਪਲੀਕੇਸ਼ਨ ਟੂ Capital। ਆਪਣੀ ਬੁੱਕ 'ਚ ਦੇਖ ਲੈਣਾ ਤੁਸੀਂ ਕਿੱਥੇ ਆ, ਮੈਨੂੰ ਟੈਨਸ਼ਨ ਨਾ ਲੈਣਾ। ਦੂਸਰੀ ਐਂਟਰੀ ਅਲੋਟਮੈਂਟ ਦੀ, ਤੀਸਰੀ ਫਸਟ ਕਾਲ ਦੀ, ਚੌਥੀ ਸੈਕੰਡ ਕਾਲ ਦੀ, ਅੱਗੇ ਲੋੜ ਪੈਂਦੀ ਥਰਡ ਕਾਲ ਵੀ ਆ ਜਾਂਦੀ ਹੈ। ਅਗਲੀ ਗੱਲ, ਹੁਣ ਮੇਨ ਇਸ ਦੇ ਵਿੱਚੋਂ ਟੌਪਿਕ ਆਏਗਾ ਪ੍ਰੋਰਾਟਾ ਦਾ। ਪ੍ਰੋਰਾਟਾ ਦਾ ਟੌਪਿਕ ਨੂੰ ਦੇਖੋ ਇਸ ਤਰੀਕੇ ਨਾਲ ਸਮਝਿਓ। ਮੇਨ ਪੁਆਇੰਟ ਨਾ ਉਹਦੇ ਵਿੱਚ ਬਸ ਇੱਕੋ ਇੱਕ ਸਮਝਾਉਣ ਵਾਲਾ ਹੈ, ਕਿੰਨੇ ਸ਼ੇਅਰ ਅਪਲਾਈਡ ਹੈ। ਠੀਕ ਹੈ, ਸਪੋਜ਼ ਕਰੋ 1000 ਅਪਲਾਈਡ ਹੈ ਤੇ ਕੰਪਨੀ ਨੇ ਅਲੋਟ ਕਰਨੇ ਸੀਗੇ ਸਿਰਫ 800। ਠੀਕ, ਜਿਹੜੇ ਬਚ ਗਏ 200 ਸ਼ੇਅਰ ਇਨਟੂ ਐਪਲੀਕੇਸ਼ਨ ਮਨੀ ਕਰਾਂਗੇ। ਸਪੋਜ਼ ਕਰੋ 5 ਰੁਪਏ ਹੈ, ਇਹਨੂੰ ਬੋਲਦੇ ਆ ਐਕਸੈਸ ਮਨੀ, ਜਿਹੜੇ ਪੈਸੇ ਫਾਲਤੂ ਆ ਰੱਖੇ ਨੇ। ਬਸ ਇਹਦਾ ਹੀ ਪੰਗਾ ਹੁੰਦਾ, 1000 ਰੁਪਏ ਫਾਲਤੂ ਹੈ। ਠੀਕ ਹੈ, ਇਹ ਜਿਹੜਾ 1000 ਰੁਪਇਆ ਹੈ ਇਹਨੂੰ ਐਡਜਸਟ ਕੀਤਾ ਜਾਂਦਾ ਅਲੋਟਮੈਂਟ ਵਾਸਤੇ, ਅੱਗੇ ਵਾਸਤੇ। ਪ੍ਰੋ ਰਾਟਾ ਮੇਨ ਇਹੀ ਪੰਗਾ ਹੈ, ਹੋਰ ਕੁਝ ਨਹੀਂ ਹੈਗਾ ਜੀ। ਹੁਣ ਸਪੋਜ਼ ਕਰੋ ਅਲੋਟਮੈਂਟ ਦਾ ਹਿਸਾਬ ਕਿਤਾਬ ਕੀ ਕਰਾਂਗੇ, ਇੱਥੋਂ ਬਾਅਦ ਲਿਖਾਂਗੇ ਅਲੋਟਮੈਂਟ ਡਿਊ ਕਿੰਨੇ ਦੀ ਹੈ। ਡਿਊ ਮਤਲਬ 800 ਸ਼ੇਅਰ ਕੰਪਨੀ ਨੇ ਕੀਤੇ ਸੀਗੇ ਇਸ਼ੂ, ਐਕਚੁਅਲ 800 ਹੀ ਇਸ਼ੂ ਕਰਨੇ ਸੀਗੇ, ਲੋਕਾਂ ਨੇ 1000 ਮੰਗ ਲਏ, ਚਲੋ ਆਪਾਂ ਕੀ ਲੈਣਾ। 800 ਸ਼ੇਅਰ ਜਿਹੜੇ ਕੰਪਨੀ ਨੇ ਇਸ਼ੂ ਕੀਤੇ ਉਹਨਾਂ ਦੀ ਅਲੋਟਮੈਂਟ ਦਾ ਸਪੋਜ਼ ਕਰੋ 3 ਰੁਪਏ ਦੀ ਅਲੋਟਮੈਂਟ ਹੈ। ਠੀਕ, ਤਾਂ ਕਿੰਨਾ ਬਣਿਆ? 2400 ਰੁਪਇਆ। ਠੀਕ, 1000 ਤੇ 2400। ਨੈਕਸਟ ਟਾਈਮ ਸਿਰਫ 1400 ਰੁਪਇਆ ਹੋਰ ਮੰਗਵਾਵਾਂਗੇ ਆਪਾਂ, ਆਹ 1000 ਰੁਪਇਆ ਪੂਰਾ ਦਾ ਪੂਰਾ ਅਲੋਟਮੈਂਟ 'ਚ ਐਡਜਸਟ ਹੋ ਜਾਏਗਾ। ਜੋ ਮੈਂ ਕਹਿ ਰਿਹਾ ਉਹਦੀ ਐਂਟਰੀ ਸਮਝੋ, ਉਹ ਜ਼ਿਆਦਾ ਇੰਪੋਰਟੈਂਟ ਹੈ। ਪਹਿਲੀ ਐਂਟਰੀ ਆਊਗੀ bank account debited to share application, 1000 ਦੇ ਹਿਸਾਬ ਨਾਲ, 1000 ਇੰਟੂ 5 ਰੁਪਏ ਦੀ ਐਪਲੀਕੇਸ਼ਨ ਸੀ ਸਪੋਜ਼, ਆਪਾਂ ਹਿਸਾਬ ਲਾ ਲਿਆ 5 3 2 ਦਾ, 5 ਐਪਲੀਕੇਸ਼ਨ, 3 ਰੁਪਏ ਅਲੋਟਮੈਂਟ, 2 ਰੁਪਏ ਫਸਟ ਕਾਲ। ਠੀਕ ਹੈ, 5000 ਇੱਧਰ ਆ ਗਿਆ, 5000 ਇੱਧਰ ਆ ਗਿਆ। Next entry, share application debited to, ਜਿਹੜੇ ਪੈਸੇ Capital 'ਚ ਜਾਣਗੇ ਸ਼ੇਅਰ Capital 'ਚ, ਤੇ ਜਿਹੜੇ ਪੈਸੇ ਸ਼ੇਅਰ ਅਲੋਟਮੈਂਟ 'ਚ ਜਾਣਗੇ।
ਠੀਕ, ਉਹ ਕਿਹੜੇ ਹੋਣਗੇ ਜੀ? Capital 'ਚ ਆਉਣਗੇ 5 ਰੁਪਏ ਦੇ ਹਿਸਾਬ ਨਾਲ 800 ਸ਼ੇਅਰਾਂ ਦੇ ਪੈਸੇ। ਇੱਥੇ 5 ਰੁਪਏ ਦੇ ਹਿਸਾਬ ਨਾਲ 1000 ਸ਼ੇਅਰਾਂ ਦੇ ਪੈਸੇ ਆਏ ਨੇ, 4000 ਰੁਪਏ Capital 'ਚ ਜਾਊਗਾ। ਬਾਕੀ ਅਲੋਟਮੈਂਟ 'ਚ ਆਪਾਂ ਐਡਜਸਟ ਕਰ ਦਿੰਦੇ ਹੁੰਦੇ ਹਾਂ। ਉਹ ਕਿੰਨਾ ਸੀਗਾ? 1000 ਰੁਪਇਆ। ਇਹ ਤਾਂ ਸੌਖਾ ਕੰਮ ਹੈ। ਔਖਾ ਕਿਆ ਹੈ? ਔਖਾ ਇਹ ਹੈ, ਅਗਰ 1000 ਦੀ ਬਜਾਏ ਇੱਥੇ ਪੈਸੇ ਜ਼ਿਆਦਾ ਬਚੇ ਹੁੰਦੇ ਤੁਹਾਡੇ ਕੋਲ, 1000 ਦੀ ਬਜਾਏ ਅਗਰ 10,000 ਬਚ ਜਾਂਦਾ, ਤਾਂ ਤੁਸੀਂ 2400 ਹੀ ਐਡਜਸਟ ਕਰ ਸਕਦੇ ਸੀਗੇ, ਬਾਕੀ ਪੈਸਾ ਤੁਹਾਨੂੰ ਵਾਪਸ ਮੋੜਨਾ ਪੈਂਦਾ। ਤਾਂ ਉਹਦੇ ਵਾਸਤੇ ਐਂਟਰੀ ਟੂ ਬੈਂਕ ਵੀ ਇੱਥੇ ਆ ਜਾਂਦੀ। ਠੀਕ, ਇੰਨਾ ਕੁ। ਮੈਂ ਜ਼ਿਆਦਾ ਨਹੀਂ ਇਹਦੇ ਵਿੱਚ ਸਮਝਾ ਰਿਹਾ ਤਾਂ ਕਿ ਹੋਰ ਕਿਤੇ ਕਨਫਿਊਜ਼ਨ ਨਾ ਕ੍ਰੀਏਟ ਹੋ ਜਾਏ। ਦੂਸਰੀ ਗੱਲ, ਅਪਲਾਈਡ ਤੇ ਅਲੋਟਡ ਇੰਨੇ ਨੇ। ਕਈ ਵਾਰ ਇੱਕ ਹੋਰ ਨਵੀਂ ਗੱਲ ਹੁੰਦੀ ਹੈ ਕਿ 1500 ਸ਼ੇਅਰ, ਠੀਕ ਹੈ, ਐਪਲੀਕੇਸ਼ਨ ਅਪਲਾਈ ਕੀਤੇ ਲੋਕਾਂ ਨੇ, ਠੀਕ ਹੈ, 1500 ਸ਼ੇਅਰਾਂ ਵਾਸਤੇ ਅਪਲਾਈ ਕੀਤਾ, ਕੰਪਨੀ ਨੇ 1000 ਸ਼ੇਅਰਾਂ ਪਿੱਛੇ 800 ਦੇ ਕੇ 500 ਸਿੱਧੇ ਸਿੱਧੇ ਰਿਜੈਕਟ ਮਾਰਤੇ, 500 ਰਿਜੈਕਟ ਹੀ ਮਾਰਤੇ, ਉਹਨਾਂ ਨੂੰ ਕੁਛ ਨਹੀਂ ਦਿੱਤਾ। ਤਾਂ ਜਿਹੜੇ ਰਿਜੈਕਟ ਮਾਰਤੇ ਉਹਨਾਂ ਦਾ ਵਾਸਤੇ ਆਪਾਂ ਲਿਖਾਂਗੇ ਇੱਥੇ ਟੂ ਬੈਂਕ 5 ਇੰਟੂ ਕਿੰਨੇ ਸ਼ੇਅਰ ਸੀਗੇ? 500 ਸ਼ੇਅਰ ਸੀਗੇ ਜਿਨ੍ਹਾਂ ਨੂੰ ਰਿਜੈਕਟ ਮਾਰਤਾ। 5 ਇੰਟੂ 500, ਇੱਥੇ 2500 ਲਿਖਾਂਗੇ। ਫਿਰ ਫਰਕ ਕਿਆ ਪਏਗਾ? ਆ ਇਸ ਗੱਲ ਦਾ ਫਰਕ ਪਏਗਾ, 1500 ਸ਼ੇਅਰਾਂ ਦੇ ਹਿਸਾਬ ਨਾਲ ਇੱਥੇ ਪੈਸੇ ਆਉਣਗੇ ਆਪਣੇ ਕੋਲ। 1500 ਇੰਟੂ 5, ਇਹ ਬਣੇਗਾ ਜੀ 7500। ਠੀਕ, ਮੈਂ ਬਿਲਕੁਲ ਹਲਕੀ ਫੁਲਕੀ ਦੱਸ ਰਿਹਾ, ਜ਼ਿਆਦਾ ਟਿਪੀਕਲ ਜਿਹੜੇ ਕੁਐਸਚਨ ਨੇ। ਦੇਖੋ, ਹੁਣ ਜੇ ਮੈਂ ਕਰਾਉਣ ਲੱਗ ਗਿਆ ਬਸ ਫਿਰ ਤਾਂ ਇਹ ਵੀਡੀਓ ਬੀਤ ਗਈ, ਫਿਰ ਇਹ ਵੀਡੀਓ 6-8 ਘੰਟੇ ਦੀ ਬਣ ਜੂਗੀ। ਤਾਂ ਕੁਐਸਚਨਸ ਆਪ ਟਰਾਈ ਕਰਕੇ ਦੇਖਣਾ, ਮੈਂ ਹਲਕੇ ਫੁਲਕੇ ਕੰਸੈਪਟ ਦੱਸ ਰਿਹਾ। ਮੇਨ ਤੁਹਾਡੇ ਵਾਸਤੇ ਫੋਰਫੀਚਰ ਹੈ, ਉਹ ਵੱਡੀ ਤਬਾਹੀ ਹੈ, ਉਹਦੀ ਜਿੰਨੀ ਪ੍ਰੈਕਟਿਸ ਕਰੋਗੇ ਉਨੀ ਘੱਟ ਹੈ। ਉਸ 'ਚੋਂ ਹੀ ਕੁਐਸਚਨ ਆਉਣਾ, ਇੱਕ ਪ੍ਰੋ ਰਾਟਾ, ਇੱਕ ਫੋਰਫੀਚਰ ਜਿਹੜਾ ਆਪਾਂ ਹੁਣ ਕਰਦੇ ਹਾਂ। ਹਾਂ, ਇੱਕ ਸੱਚ ਮੈਂ ਇੱਕ ਉਹ ਵੀ ਗੱਲ ਦੱਸ ਦਵਾਂ, ਇੱਕ ਚੀਜ਼ ਰਹਿ ਗਈ। ਪ੍ਰੀਮੀਅਮ ਤੇ ਜਦੋਂ ਸ਼ੇਅਰ ਇਸ਼ੂ ਹੁੰਦੇ ਨੇ ਉਦੋਂ ਐਂਟਰੀ ਮੈਂ ਦੱਸ ਦਵਾਂ। ਸ਼ੇਅਰ ਐਪਲੀਕੇਸ਼ਨ ਅਕਾਊਂਟ, ਐਪਲੀਕੇਸ਼ਨ ਦਾ ਨਾਂ ਲਈਏ ਸਪੋਜ਼ ਅਲੋਟ, ਨਾਰਮਲੀ ਅਗਰ ਦਿੱਤਾ ਨਾ ਹੋਵੇ ਤਾਂ ਪ੍ਰੀਮੀਅਮ ਅਲੋਟਮੈਂਟ ਦੇ ਨਾਲ ਹੁੰਦਾ, ਪਰ ਜੇ ਦਿੱਤਾ ਹੋਵੇ ਐਪਲੀਕੇਸ਼ਨ ਦੇ ਨਾਲ ਫਿਰ ਐਪਲੀਕੇਸ਼ਨ 'ਚ ਪਾ ਦਿਓ। ਮੇਨ ਤੁਹਾਨੂੰ ਮੈਂ ਇਹ ਚੀਜ਼ ਸਮਝਾਉਣੀ ਹੈ ਕਿ ਜਿਹੜੀ ਪ੍ਰੀਮੀਅਮ ਵਰਡ ਯੂਜ਼ ਹੋਏਗਾ ਉਹ ਬੈਂਕ ਵਾਲੀ ਐਂਟਰੀ ਵੇਲੇ ਨਹੀਂ ਹੋਏਗਾ। Share allotment account debited to security premium account to share capital account. ਠੀਕ, ਸਪੋਜ਼ ਕਰੋ ਅਲੋਟਮੈਂਟ ਸੀਗੀ 5 ਰੁਪਏ ਦੀ, ਇੱਥੇ ਲਾ ਲੈਂਦੇ ਚਲੋ ਆਪਾਂ, ਜਿਵੇਂ ਅਲੋਟਮੈਂਟ ਇੱਥੇ ਮੈਂ ਦਿਖਾਇਆ 3 ਰੁਪਏ ਦੀ, 3 ਰੁਪਏ ਦੀ ਅਲੋਟਮੈਂਟ ਸੀਗੀ, 2 ਰੁਪਏ ਪ੍ਰੀਮੀਅਮ ਸੀਗਾ, ਤਾਂ 800 ਸ਼ੇਅਰ ਨੇ ਸਪੋਜ਼ ਇੱਥੇ 5 ਇੰਟੂ 800 ਦੇ ਹਿਸਾਬ ਨਾਲ 4000 ਆਏਗਾ, ਪ੍ਰੀਮੀਅਮ 2 ਇੰਟੂ 800 ਦੇ ਹਿਸਾਬ ਨਾਲ ਆਏਗਾ, Capital 3 into 800 ਦੇ ਹਿਸਾਬ ਨਾਲ ਆਏਗਾ। ਠੀਕ ਹੈ ਜੀ, 1600 ਤੇ 2400। ਠੀਕ, ਇੱਕ ਹੋਰ ਪੁਆਇੰਟ ਬੜਾ ਇੰਪੋਰਟੈਂਟ, ਕਈ ਵਾਰ ਪ੍ਰੋ ਰਾਟਾ ਦੇ ਕੇਸਿਸ ਦੇ ਵਿੱਚ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਆ ਜਾਂਦਾ ਕਿ ਕੋਈ ਪਰਸਨ ਹੈ ਅਮਨ ਨਾਮ ਤੋਂ, ਉਸ ਨੇ ਪੈਸੇ ਸ਼ੇਅਰਸ ਦੇ ਪੂਰੇ ਨਹੀਂ ਦਿੱਤੇ। ਪ੍ਰੋ ਰਾਟਾ ਦਾ ਕੇਸ ਤੇ ਜ਼ਿਆਦਾ ਪੰਗਾ ਪੈਂਦਾ। ਹੁਣ ਇਹਦਾ ਮੇਨ ਦੇਖਿਓ, ਸਮਝਿਓ, ਆਪਾਂ ਨੂੰ ਕੀ ਚਾਹੀਦਾ, ਉਹਨੇ ਅਪਲਾਈ ਕਿੰਨੇ ਕੀਤੇ ਸੀਗੇ, ਉਹਦੇ ਅਲੋਟਡ ਕਿੰਨੇ ਸੀਗੇ, ਆਪਾਂ ਉਹਦੀ ਐਕਸੈਸ ਮਨੀ ਕੱਢਾਂਗੇ। ਠੀਕ, ਮੈਂ ਤੁਹਾਨੂੰ ਸਿੰਪਲ ਫਾਰਮੈਟ ਦੱਸ ਦਿੰਦਾ, ਨਾਲੇ ਆਉਣ ਦੀ ਪੂਰੀ ਉਮੀਦ ਹੈ। ਅਪਲਾਈਡ ਸਪੋਜ਼ ਕਰੋ ਅਮਨ ਦੇ ਸੀਗੇ 500 ਸ਼ੇਅਰ, ਉਹਨੇ ਅਪਲਾਈ ਕੀਤਾ ਸੀ, 400 ਸ਼ੇਅਰ ਅਲੋਟ ਕੀਤੇ ਸੀਗੇ। ਹਾਂ, ਇੱਕ ਇਹ ਵੀ ਦੱਸ ਦੇਵਾਂ ਸੱਚ, ਇਹ ਵੀ ਇੱਕ ਪੰਗਾ ਮੁਕਾਏ ਦੇਵਾਂ। ਕਈ ਵਾਰ ਕਿਆ ਹੁੰਦਾ, ਅਪਲਾਈਡ ਅਲੋਟਡ ਚੋਂ ਇੱਕ ਚੀਜ਼ ਦਿੱਤੀ ਹੁੰਦੀ, ਦੂਜੀ ਚੀਜ਼ ਦਿੱਤੀ ਨਹੀਂ ਹੁੰਦੀ, ਤਾਂ ਕਿਵੇਂ ਕਰੋਗੇ ਪੇਪਰ ਦੇ ਵਿੱਚ? ਇੱਕ ਫਾਰਮੂਲਾ ਦੱਸਾਂ, ਸ਼ਾਰਟਕਟ ਟਾਈਪ ਫਾਰਮੂਲਾ ਕਿਆ ਹੈ? ਜੋ ਚੀਜ਼ ਕੱਢਣੀ ਹੈ, ਜਿਵੇਂ ਅਪਲਾਈਡ ਕੱਢਣੇ ਨੇ, ਤਾਂ ਟੋਟਲ ਅਪਲਾਈਡ ਉੱਪਰ, ਦੂਸਰੀ ਚੀਜ਼ ਨੀਚੇ, ਇਨਟੂ ਜੋ ਗਿਵਨ ਹੈ, ਠੀਕ, ਮਲਟੀਪਲਾਈ ਜੋ ਗਿਵਨ ਹੈ। ਐਗਜ਼ਾਮਪਲ ਸਮਝੋ ਤਾਂ ਵੱਧ ਸਮਝ ਆਏਗਾ। ਅੱਜ ਜਿਵੇਂ ਆਹੀ ਵਾਲੀ ਐਗਜ਼ਾਮਪਲ ਲੈਂਦੇ ਆ ਕਿ ਕੰਪਨੀ ਨੇ 1000 ਪਿੱਛੇ 800 ਅਲੋਟ ਕੀਤਾ ਸੀਗਾ, 1000 ਸ਼ੇਅਰਾਂ ਮਗਰ 800, ਅਮਨ ਨੇ 500 ਅਪਲਾਈ ਕੀਤਾ, ਅਲੋਟਮੈਂਟ ਦਾ ਆਪਾਂ ਨੂੰ ਨਹੀਂ ਪਤਾ ਕਿੰਨੇ ਨੇ, ਕੱਢਣੇ ਕਿਵੇਂ ਨੇ? ਦੇਖਿਓ, ਅਲੋਟਮੈਂਟ ਕੱਢਣੀ ਹੈ ਤਾਂ ਟੋਟਲ ਅਲੋਟਮੈਂਟ ਉੱਪਰ, ਉਹਦੇ ਅਪਲਾਈਡ ਨੀਚੇ, ਇਨ ਕੈਟਾਗਰੀ, ਕੈਟਾਗਰੀ ਦੇ ਹਿਸਾਬ ਨਾਲ, ਠੀਕ ਹੈ, ਇਨਟੂ ਜਿਹੜੇ ਦੇ ਰੱਖਿਆ, ਜੋ ਵੀ ਦਿੱਤਾ ਹੈ 500। ਅਪਲਾਈਡ ਟੋਟਲ ਅਲੋਟਡ ਉੱਪਰ ਰੱਖਣੇ ਨੇ ਇਸ ਕੈਟਾਗਰੀ ਚੋਂ, 800 ਉੱਪਰ, 1000 ਨੀਚੇ, ਇਨਟੂ 500। ਇਹ ਕਰੋਗੇ ਤਾਂ 400 ਆ ਜਾਏਗਾ ਜੀ। ਪਤਾ ਲੱਗ ਗਿਆ ਆਪਾਂ ਨੂੰ ਵੀ 400 ਸੀਗੇ ਉਹਦੇ। ਤਾਂ ਹੁਣ ਅੱਗੇ ਦਾ ਸਟੈਪ ਕਿਆ ਹੈ, ਬਸ ਪਲੀਜ਼ ਉਹ ਸਮਝੋ, ਜ਼ਿਆਦਾ ਇੰਪੋਰਟੈਂਟ ਹੈ। ਮਾਈਨਸ ਕੀਤਾ, 100 ਆ ਗਿਆ, ਇਨਟੂ ਐਪਲੀਕੇਸ਼ਨ ਮਨੀ ਦਾ 5 ਰੁਪਏ ਆ ਰੱਖਿਆ ਸੀਗਾ, 500 ਰੁਪਏ ਹੋ ਗਿਆ ਜੀ, ਸਿੰਪਲ। ਅੱਗੇ ਨੈਕਸਟ ਸਟੈਪ ਇਹ ਹੈ, ਇੱਥੇ ਲਿਖਾਂਗੇ ਅਲੋਟਮੈਂਟ ਡਿਊ। ਅਮਨ ਤੋਂ ਅਲੋਟਮੈਂਟ ਦੇ ਕਿੰਨੇ ਪੈਸੇ ਲੈਣੇ ਸੀਗੇ? 400 ਸ਼ੇਅਰਾਂ ਦੇ ਹਿਸਾਬ ਨਾਲ ਆਪਾਂ ਲੈਣਾ 3 ਰੁਪਏ, 400 ਇੰਟੂ 3, 1200 ਲੈਣਾ ਸੀਗਾ।
ਠੀਕ, ਤਾਂ ਹੁਣ 500 ਆਲਰੇਡੀ ਆ ਰੱਖਿਆ, 1200 ਉਸ ਤੋਂ ਲੈਣਾ ਸੀਗਾ, 700 ਰੁਪਿਆ ਜੇ ਉਹਨੇ ਨਹੀਂ ਪੇ ਕੀਤਾ, ਆਪਾਂ ਮੰਨਾਂਗੇ ਕਾਲਸ ਇਨ ਏਰੀਅਰਸ। ਯਾਦ ਰੱਖਿਓ, ਇੱਕ ਛੋਟਾ ਪੁਆਇੰਟ ਦੱਸਵਾਂ, ਕਾਲਸ ਇਨ ਏਰੀਅਰ ਹਮੇਸ਼ਾ ਡੈਬਿਟ ਹੁੰਦਾ, ਐਡਵਾਂਸ ਅਗਰ ਕੋਈ ਪੈਸੇ ਫੜਾ ਗਿਆ ਤਾਂ ਉਹ ਕ੍ਰੈਡਿਟ ਹੋਏਗਾ। ਬਸ ਇੱਕ ਹੋਰ ਵੀ ਗੱਲ ਯਾਦ ਆ ਗਈ, ਕਾਲਸ ਇਨ ਏਰੀਅਰ ਤੇ ਕਾਲਸ ਇਨ ਐਡਵਾਂਸ ਹਮੇਸ਼ਾ ਲਿਖਣੇ ਨੇ ਬੈਂਕ ਵਾਲੀ ਐਂਟਰੀ 'ਚ। ਜਿਹੜਾ ਬੈਂਕ ਵਾਲੀ ਐਂਟਰੀ ਹੁੰਦੀ, ਦੋ ਐਂਟਰੀ ਹੁੰਦੀ ਨਾ, ਇੱਕ ਬੈਂਕ ਵਾਲੀ ਐਂਟਰੀ ਹੁੰਦੀ ਪੈਸੇ ਆਏ, ਦੂਸਰੀ ਟ੍ਰਾਂਸਫਰ ਵਾਲੀ ਐਂਟਰੀ ਕਿ ਆਪਾਂ ਐਪਲੀਕੇਸ਼ਨ ਨੂੰ Capital 'ਚ ਟ੍ਰਾਂਸਫਰ ਕੀਤਾ, ਅਲੋਟਮੈਂਟ ਨੂੰ Capital transfer ਕੀਤਾ, ਫਸਟ ਕਾਲ ਨੂੰ Capital transfer ਕੀਤਾ। ਉੱਥੇ ਨਹੀਂ ਕਾਲਸ ਇਨ ਏਰੀਅਰ ਤੇ ਕਾਲਸ ਇਨ ਐਡਵਾਂਸ ਯੂਜ਼ ਕਰਨਾ। Mainly calls in arrear, calls in advance bank ਵਾਲੀ ਐਂਟਰੀ ਯੂਜ਼ ਕਰਾਂਗੇ ਆਪਾਂ। ਠੀਕ ਹੈ ਜੀ। ਹੁਣ ਫੋਰਫੀਚਰ ਦਾ ਪੰਗਾ ਲਈਏ ਮਾੜਾ ਜਿਹਾ। ਫੋਰਫੀਚਰ ਦਾ ਦੇਖੋ ਹਿਸਾਬ ਕਿਤਾਬ ਜਾ, ਮੈਂ ਜਸਟ ਫਾਰਮੂਲਾ ਦੱਸ ਰਿਹਾ, ਉਹ ਜ਼ਿਆਦਾ ਸਿਰ ਖਪਾਈ ਕਰਨ ਲੱਗਿਆ, ਉਹ ਤਾਂ ਕੇਸ ਇੰਨੇ ਜ਼ਿਆਦਾ ਨੇ ਨਾ ਫੋਰਫੀਚਰ ਦੇ ਕਿ ਸਾਰਾ ਦਿਨ ਲੱਗੇ ਰਹਿ ਸਕਦੇ ਆਪਾਂ ਉਸ ਤੇ ਤਾਂ। ਬਹੁਤ ਪਿਆਰਾ ਟੌਪਿਕ ਹੈ, ਬੜਾ ਇੰਪੋਰਟੈਂਟ ਟੌਪਿਕ ਹੈ। ਦੇਖਿਓ ਜ਼ਰਾ, ਫੋਰਫੀਚਰ ਦੇ ਵਿੱਚ ਬੇਸਿਕਲੀ ਦੋ ਕੇਸ ਨੇ, ਦੋ ਮੇਨ ਫਾਰਮੂਲੇ। ਉਹ ਦੋ ਫਾਰਮੂਲੇ ਇਸ ਬੇਸ ਤੇ ਬਣਦੇ ਨੇ ਕਿ ਪ੍ਰੀਮੀਅਮ ਦੇ ਪੈਸੇ ਆਏ ਜਾਂ ਨਹੀਂ ਆਏ। ਦੇਖਿਓ ਜੀ, if premium is paid, ਦੂਸਰਾ case if premium is not paid। ਦੇਖਿਓ, ਅਗਰ ਪ੍ਰੀਮੀਅਮ ਪੇ ਕੀਤਾ ਪਿਆ ਤਾਂ ਆਪਾਂ ਨੇ ਬਸ ਇੰਨਾ ਕਿ ਵੀ ਸ਼ੇਅਰ Capital ਦੀ ਰਿਵਰਸ ਐਂਟਰੀ ਮਾਰ ਦੇਣੀ ਹੈ, ਸ਼ੇਅਰ Capital ਅਕਾਊਂਟ ਡੈਬਿਟ ਹੋ ਜਾਏਗਾ। 2 ਦੇਖੋ, ਕੈਟੇਗਰੀ ਦੋ ਹੀ ਬਣ ਜਾਂਦੀਆਂ ਨੇ, ਇੱਕ ਤਾਂ ਉਹ ਪੈਸੇ ਜਿਹੜੇ ਉਹਦੇ ਆਏ ਨੇ, ਇੱਕ ਉਹ ਜਿਹੜੇ ਨਹੀਂ ਆਏ। ਤਾਂ ਹਿਸਾਬ ਕਿਤਾਬ ਇਹ ਬਣਦਾ ਹੈ, ਜਿਹੜੇ ਪੈਸੇ ਉਹਦੇ ਆਏ ਨੇ ਉਹ ਆਪਾਂ ਲਿਖਾਂਗੇ ਸ਼ੇਅਰ ਫੋਰਫੀਚਰ ਚ ਅਕਾਊਂਟ, ਸ਼ੇਅਰ ਫੋਰਫੀਚਰ ਅਕਾਊਂਟ 'ਚ, ਠੀਕ ਹੈ। ਜਿਹੜੇ ਨਹੀਂ ਆਏ ਉਹ ਲਿਖ ਦਾਂਗੇ ਆਪਾਂ ਕਾਲਸ ਇਨ ਏਰੀਅਰ ਅਕਾਊਂਟ 'ਚ, ਠੀਕ। ਇੱਕ ਪੁਆਇੰਟ ਦੱਸ ਦੇਵਾਂ ਬਸ ਮੇਨ, ਜਿਹੜਾ ਗਲਤੀ ਹੋ ਸਕਦੀ ਹੈ ਤੇ ਤੁਸੀਂ ਨਹੀਂ ਕਰਨੀ। ਇੱਥੇ ਹਮੇਸ਼ਾ ਕਾਲਡ ਅਪ ਅਮਾਉਂਟ ਆਏਗੀ। ਕਾਲਡ ਅਪ ਮਤਲਬ ਜਿੰਨੇ ਪੈਸੇ ਮੰਗਵਾਏ ਸੀਗੇ। ਕਈ ਵਾਰ ਕੰਪਨੀ ਦੇ ਨਖਰੇ ਹੁੰਦੇ ਨੇ, 10 ਰੁਪਏ ਦੀ ਫੇਸ ਵੈਲਿਊ ਹੈ, ਸਿਰਫ 6 ਰੁਪਏ ਮੰਗਾ ਲਏ। ਜਿਵੇਂ application, allotment, first call, second call, ਉਹਨਾਂ ਨੇ ਇਕੱਲਾ ਫਸਟ ਕਾਲ ਤੱਕ ਮੰਗਵਾਏ, ਉਹਨਾਂ ਨੇ ਇਕੱਲੇ ਅਲੋਟਮੈਂਟ ਤੱਕ ਮੰਗਵਾਏ, ਤਾਂ ਉਹਨਾਂ ਨੇ ਜਿੱਥੇ ਤੱਕ ਮੰਗਵਾਏ ਨੇ ਬਸ ਉਹੀ ਇੱਥੇ ਸ਼ੋ ਹੋਣਗੇ, ਸਾਰੇ ਨਹੀਂ, ਪੂਰਾ 10 ਨਹੀਂ ਸ਼ੋ ਕਰਨਾ। ਕਾਲਡ ਅਪ ਜਿੰਨੇ ਮੰਗਵਾਏ ਨੇ, ਸਾਰੇ ਮੰਗਵਾਏ ਨੇ ਤਾਂ 10 10 ਲਿਖ ਦਾਂਗੇ, ਪਰ ਜਿੰਨੇ ਮੰਗਵਾਏ ਨੇ ਓਨੇ ਲਿਖਾਂਗੇ, ਠੀਕ ਹੈ ਜੀ। ਅਗਰ ਪ੍ਰੀਮੀਅਮ ਉਹਨਾਂ ਨੇ ਪੇ ਨਹੀਂ ਕੀਤਾ ਤਾਂ ਬਸ ਅਗਲੀ ਗੱਲ, ਸ਼ੇਅਰ Capital account debited. ਇੱਥੇ ਫਿਰ ਸਿਕਿਉਰਿਟੀ ਪ੍ਰੀਮੀਅਮ ਵੀ ਡੈਬਿਟ ਕਰਾਂਗੇ। ਇਹਦਾ ਕਾਰਨ ਦੇਖੋ, ਸਿੰਪਲ ਜਿਹਾ ਹੈ, ਬਾਕੀ ਚੀਜ਼ਾਂ ਉਹੀ ਨੇ, ਕਾਰਨ ਦੱਸਦਾ ਤੁਹਾਨੂੰ ਮੈਂ। ਇੱਥੇ ਸ਼ੇਅਰ ਫੋਰਫੀਚਰ ਆ ਜਾਏਗਾ, ਚੌਥਾ ਆਏਗਾ ਕਾਲਸ ਇਨ ਏਰੀਅਰਸ ਅਕਾਊਂਟ। ਰਹੀ ਗੱਲ ਵੀ ਇੱਥੇ ਫੋਰਫੀਚਰ ਦੇ ਵਿੱਚ ਪ੍ਰੀਮੀਅਮ ਡੈਬਿਟ ਕਿਉਂ ਕੀਤਾ? ਇਹਨੂੰ ਡੈਬਿਟ ਕਰਨ ਦਾ ਸਿੰਪਲ ਜਿਹਾ ਰੀਜ਼ਨ ਇਹ ਹੈ ਕਿ ਆਪਾਂ ਜਦੋਂ ਐਂਟਰੀ ਪਾਈ ਸੀਗੀ ਡਿਊ ਵੇਲੇ ਦੀ, ਉਸ ਟਾਈਮ ਪ੍ਰੀਮੀਅਮ ਆਪਾਂ ਨੇ ਕ੍ਰੈਡਿਟ ਕਰਤਾ ਸੀਗਾ, ਪਰ ਪੈਸੇ ਉਹਦੇ ਆਏ ਨਹੀਂ ਹੈਗੇ। ਉਸ ਅਕਾਊਂਟ ਨੂੰ ਖਤਮ ਕਰਨ ਦੇ ਲਈ ਅੱਜ ਡੈਬਿਟ ਕਰ ਰਹੇ ਹਾਂ, ਬਸ ਹੋਰ ਕੋਈ ਕਾਰਨ ਨਹੀਂ ਹੈਗਾ, ਸਿੰਪਲ ਜਿਹਾ ਹੀ ਕਾਰਨ ਹੈ। ਆਹ ਦੋ ਐਂਟਰੀ ਹੁੰਦੀਆਂ ਨੇ, ਠੀਕ ਹੈ। ਅਗਲਾ ਇੱਕ ਚੀਜ਼ ਦੱਸ ਦਵਾਂ, ਫੋਰਫਿਟਡ ਸ਼ੇਅਰਸ ਰੀਇਸ਼ੂ ਕਰ ਦਿੰਦੇ ਹੁੰਦੇ ਆ, ਤੇ ਰੀਇਸ਼ੂ ਦੇ ਤਿੰਨ ਕੁ ਕੇਸ ਬਣ ਜਾਂਦੇ ਨੇ, ਵੈਸੇ ਦੋ ਤਿੰਨ ਕੇਸ ਹੋ ਜਾਂਦੇ ਨੇ। ਅਗਰ ਸਪੋਜ਼ ਕਰੋ 10 ਰੁਪਏ ਦਾ ਸ਼ੇਅਰ ਆ, 10 ਦੇ ਇਸ਼ੂ ਕੀਤਾ, ਫਿਰ ਤਾਂ ਕੋਈ ਚੱਕਰ ਨਹੀਂ। ਨਾਰਮਲੀ ਡਿਸਕਾਊਂਟ ਤੇ ਇਸ਼ੂ ਕਰਨ ਦਾ ਅਲਾਉਡ ਨਹੀਂ ਹੈਗਾ ਕੰਪਨੀਜ਼ ਨੂੰ, ਬਟ ਅਗਰ ਫੋਰਫਿਟਡ ਸ਼ੇਅਰਸ ਨੇ ਤਾਂ ਕੰਪਨੀ ਡਿਸਕਾਊਂਟ ਤੇ ਵੀ ਸ਼ੇਅਰ ਇਸ਼ੂ ਕਰ ਸਕਦੀ ਹੈ। ਹਾਂ, ਉਹ ਡਿਸਕਾਊਂਟ ਵਰਡ ਨਹੀਂ ਯੂਜ਼ ਕਰੇਗੀ। ਮੰਨ ਕੇ ਚਲੋ ਇਹੋ ਜਿਹੀ ਸਟੇਟਮੈਂਟ ਆ ਗਈ ਹੈ, shares, 100 shares issued for ਰੁਪਏ 6 per share as ਰੁਪਏ 7 paid up। ਇਹ 7 ਰੁਪਏ ਪੇਡ ਅਪ ਪਤਾ ਕਿਆ ਹੈ? ਇਹ ਕਾਲਡ ਅਪ ਹੈ ਅਮਾਉਂਟ ਵੀ। ਆਪਾਂ ਮੰਨ ਕੇ ਚੱਲਾਂਗੇ ਵੀ 7 ਰੁਪਏ ਤੱਕ ਮੰਗਵਾ ਚੁੱਕਿਆ, ਪਰ ਉਸ ਬੰਦੇ ਤੋਂ 6 ਰੁਪਏ ਲਏ, ਸਿਰਫ 1 ਰੁਪਏ ਦਾ ਡਿਸਕਾਊਂਟ ਦਿੱਤਾ। ਐਂਟਰੀ ਕਿਵੇਂ ਪਾਓਗੇ? Bank account debited, calls, sorry, calls ਨਹੀਂ, share forfeiture account debited to share capital। ਕੋਈ ਐਪਲੀਕੇਸ਼ਨ, ਕੋਈ ਅਲੋਟਮੈਂਟ, ਕੁਛ ਨਹੀਂ, ਬਸ ਸਿੰਪਲ ਇਦਾਂ। ਤੇ ਪੈਸੇ ਕਿੰਨੇ ਆਣਗੇ? 6 ਰੁਪਏ ਇੰਟੂ 100, 600 ਬੈਂਕ 'ਚ, 1 ਰੁਪਏ ਦਾ ਡਿਸਕਾਊਂਟ, 700 ਦੀ ਕੈਪੀਟਲ, ਕਹਾਣੀ ਖਤਮ। ਇੱਕ ਹੋਰ ਕੁਐਸਚਨ ਇਸ ਤੇ ਹੀ ਅੱਗੇ ਬਣਦਾ। ਮੰਨ ਕੇ ਚੱਲੋ ਇਹ ਜਿਹੜੇ 100 ਸ਼ੇਅਰ ਇਸ਼ੂ ਦੁਬਾਰਾ ਕੀਤੇ ਨੇ, ਰੀ ਇਸ਼ੂ ਕੀਤੇ ਨੇ ਇਹ ਸ਼ੇਅਰ, ਇੱਥੇ ਮੈਂ ਲਿਖਿਆ ਦਵਾਂ, ਇਹ ਸ਼ੇਅਰ ਫੋਰਫਿਟ ਕੀਤੇ ਸੀਗੇ, ਜਿਹਦੇ ਵਿੱਚੋਂ 5 ਰੁਪਿਆ ਫੋਰਫੀਚਰ ਅਕਾਊਂਟ 'ਚ ਪਿਆ ਸੀਗਾ, ਮਤਲਬ ਉਹਦੇ 5 ਰੁਪਏ ਆਪਾਂ ਦੱਬੇ ਹੋਏ ਸੀਗੇ, 5 ਰੁਪਏ ਫੋਰਫੀਚਰ ਅਕਾਊਂਟ 'ਚ ਪਏ ਸੀਗੇ। ਪੰਜ ਵੀ ਨਾ ਬੋਲਾਂ ਮੈਂ ਤੁਹਾਨੂੰ ਪ੍ਰੋਪਰ ਬੋਲ ਦੇਣਾ। ਸ਼ੇਅਰ ਫੋਰਫੀਚਰ ਅਕਾਊਂਟ 'ਚ 500 ਰੁਪਏ ਪਿਆ ਸੀਗਾ, ਤਾਂ ਮੇਰਾ ਇੱਕ ਕਰਾਉਣ ਦਾ ਬੜਾ ਸਿੰਪਲ ਤਰੀਕਾ ਹੁੰਦਾ, ਬਚੇ ਹੋਏ ਪੈਸੇ ਨੂੰ ਆਪਾਂ ਕੈਪੀਟਲ ਰਿਜ਼ਰਵ 'ਚ ਪਾਉਂਦੇ ਹੁੰਦੇ ਹਾਂ। ਹੁਣ ਪੈਸੇ ਬਚਣ ਦਾ ਤਰੀਕਾ ਕੀ ਹੈ ਵੀ ਕਿਵੇਂ ਕੱਢਣੇ ਨੇ? ਇਹਨੂੰ ਕੱਢੋ ਪਰ ਸ਼ੇਅਰ ਦੇ ਹਿਸਾਬ ਨਾਲ ਵੀ ਕਿੰਨੇ ਰੁਪਏ ਬਚੇ ਨੇ ਫੋਰਫੀਚਰ 'ਚ। 500 ਡਿਵਾਈਡ ਬਾਏ 100 ਸ਼ੇਅਰ ਸੀਗੇ, ਮਤਲਬ 5 ਰੁਪਏ ਪਰ ਸ਼ੇਅਰ ਬਣੇ, 5 ਰੁਪਏ ਬਚੇ ਸੀਗੇ। ਹੁਣ ਇਸ 5 ਦੇ ਵਿੱਚੋਂ ਕਿੰਨਾ ਡਿਸਕਾਊਂਟ ਵਰਤ ਲਿਆ ਤੁਸੀਂ? 100 ਨਹੀਂ ਵਰਤਿਆ, ਸਿਰਫ 1 ਰੁਪਿਆ, ਇੱਕ ਸ਼ੇਅਰ ਦੇ ਮਗਰ 1 ਰੁਪਿਆ ਵਰਤਿਆ, ਪਿੱਛੇ ਬਚੇ 4 ਰੁਪਏ। ਇਸ 4 ਰੁਪਏ ਨੂੰ ਤੁਸੀਂ ਜਿੰਨੇ ਸ਼ੇਅਰ ਇਸ਼ੂ ਕੀਤੇ ਨੇ, ਕਈ ਵਾਰ ਘੱਟ ਵੀ ਕਰਦੇ ਹੁੰਦੇ ਆ, ਕਈ ਵਾਰ ਦੇਖੋ ਜ਼ਰੂਰੀ ਨਹੀਂ ਕਿ 100 ਕਰਨਾ, 50 ਵੀ ਕਰ ਸਕਦੇ ਨੇ, 20 ਵੀ ਕਰ ਸਕਦੇ ਨੇ। ਤਾਂ ਹੀ ਮੈਂ ਆ ਸਿੰਗਲ ਸਿੰਗਲ ਐਵੇਂ ਲਿਖਾਉਣਾ ਹੁੰਦਾ, ਇਹ ਜ਼ਿਆਦਾ ਅੱਛਾ ਰਹਿੰਦਾ। 5 ਰੁਪਏ ਸ਼ੇਅਰ ਦੇ ਪਿੱਛੇ ਬਚਦੇ ਸੀਗੇ, 1 ਰੁਪਇਆ ਵਰਤ ਲਿਆ, 4 ਰੁਪਏ ਬਚ ਗਏ, ਇਨਟੂ ਇਸ਼ੂਡ ਸ਼ੇਅਰਸ ਜਾਂ ਆਪਾਂ ਕਹਾਂ ਰੀ ਇਸ਼ੂਡ ਸ਼ੇਅਰਸ ਨੇ ਜਿਹੜੇ, 4 ਇਨਟੂ 100 ਰੁਪਇਆ, 400 ਰੁਪਇਆ ਕੈਪੀਟਲ ਰਿਜ਼ਰਵ 'ਚ ਟ੍ਰਾਂਸਫਰ ਕਰ ਦਾਂਗੇ। ਉਹਦੀ ਐਂਟਰੀ ਬੜੀ ਪਿਆਰੀ ਹੁੰਦੀ ਹੈ, ਉਹਦੀ ਹੁੰਦੀ ਹੈ entry share forfeiture account debited to capital reserve, 400 400 ਬਸ। ਉਹ ਲਾਸਟ ਐਂਟਰੀ ਦਾ ਅੱਧਾ ਨੰਬਰ ਹੈ, ਬੜੀ ਇੰਪੋਰਟੈਂਟ ਐਂਟਰੀ ਹੁੰਦੀ ਹੈ। ਉਹ ਐਂਟਰੀ ਤੋਂ ਬਾਅਦ ਲੱਗਦਾ ਵੀ ਬਸ ਕੁਐਸਚਨ ਖਤਮ ਹੋ ਗਿਆ। ਹਾਲੇ ਵੀ ਚੈਪਟਰ ਮੁੱਕਿਆ ਨਹੀਂ ਹੈਗਾ। ਹੁਣ ਦੇਖੋ 20 ਕੁ ਮਿੰਟ ਕਿੰਨੇ ਹੋ ਗਏ, 16 17 ਮਿੰਟ ਹੋ ਗਏ ਇਸ ਚੈਪਟਰ ਨੂੰ ਕਰਦੇ ਕਰਦੇ। ਇੱਕ ਚੀਜ਼ ਹੋਰ ਹੈ ਜਿਹੜੀ ਨਾ ਮਤਲਬ ਬੜੇ ਕੁਐਸਚਨ ਦੀ ਬਜਾਏ ਛੋਟੇ ਕੁਐਸਚਨ ਆ ਜਾਂਦੇ ਹੁੰਦੇ ਆ, ਕਈ ਵਾਰ ਬੜਾ ਵੀ ਆ ਸਕਦਾ ਵੈਸੇ ਤਾਂ, ਪਰ ਆ ਸਕਦੀ ਹੈ। ਦੇਖਿਓ, ਉਹ ਹੈਗੀ ਹੈ ਵੀ ਅਗਰ ਆਪਾਂ ਸ਼ੇਅਰ ਇਸ਼ੂ ਕਰੀਏ ਐਸੈਟ ਵੇਚ ਕੇ, ਸੌਰੀ ਐਸੈਟ ਖਰੀਦ ਕੇ, ਜਿਸ ਤੋਂ ਐਸੈਟ ਖਰੀਦੇ ਨੇ ਉਹਨੂੰ ਸ਼ੇਅਰ ਆਪਾਂ ਇਸ਼ੂ ਕਰ ਦਈਏ, ਤਾਂ ਇਹੋ ਜਿਹੇ ਟਾਈਮ 'ਤੇ ਕੀ ਕਰਨਾ ਆਪਾਂ ਨੇ? ਤਾਂ ਉਸ ਟਾਈਮ 'ਤੇ ਦੇਖੋ ਆਹ ਚੀਜ਼ ਹੋਏਗੀ, ਐਸੈਟ ਅਕਾਊਂਟ ਡੈਬਿਟਡ, ਸਿੱਧਾ ਨਹੀਂ ਸ਼ੇਅਰ ਦੇਣੇ, ਪਹਿਲਾਂ ਵੈਂਡਰ ਲਿਖਣਾ, ਫਿਰ vendor debited to share capital. ਠੀਕ, ਸੌਖਾ ਸੀਗਾ। ਇੱਕ ਚੀਜ਼ ਔਖੀ ਹੈ ਇਸ 'ਚ, ਅਗਰ ਐਸੈਟ ਦੇ ਨਾਲ ਲਾਇਬਿਲਿਟੀ ਵੀ ਆ ਜਾਣ, ਮਤਲਬ ਪੂਰਾ ਬਿਜ਼ਨਸ ਆ ਜਾਏ, ਤਾਂ ਉੱਥੇ ਬਸ ਪੰਗਾ ਪਏਗਾ। ਜ਼ਰਾ ਗੌਰ ਕਰਿਓ। ਐਸੈਟ ਸਪੋਜ਼ ਕਰੋ 100 ਰੁਪਏ ਦੇ ਆਏ, ਲਾਇਬਿਲਿਟੀਜ਼ ਸਪੋਜ਼ ਕਰੋ 20 ਰੁਪਏ ਦੀ ਆਈਆਂ, ਤੇ ਜਿਸ ਬੰਦੇ ਤੋਂ ਆਪਾਂ ਬਿਜ਼ਨਸ ਖਰੀਦਿਆ, ਕੋਈ ਐਕਸ ਨਾਮ ਦਾ ਬੰਦਾ ਹੈ, ਉਹਨੂੰ ਆਪਾਂ 90 ਰੁਪਏ ਦੇਣੇ ਨੇ। ਆਪਣੀ ਪਰਚੇਜ਼ ਕੰਸੀਡਰੇਸ਼ਨ ਜਿਹਨੂੰ ਬੋਲਦੇ ਹਾਂ ਆਪਾਂ, ਉਹ ਪਰਚੇਜ਼ ਕੰਸੀਡਰੇਸ਼ਨ 90 ਰੁਪਏ ਦੀ ਹੋਈ ਆ। ਹੁਣ ਇਹੋ ਜਿਹੇ ਟਾਈਮ 'ਤੇ ਮੈਨੂੰ ਲੱਗਦਾ 90 ਤੋਂ ਉੱਪਰ ਚੜ੍ਹ ਗਿਆ।
ਤਾਂ ਐਸੇ ਟਾਈਮ ਤੇ ਇੱਥੇ ਤੁਸੀਂ ਆਪ ਦੇਖੋ, ਲਾਇਬਿਲਿਟੀ 20 ਦੀ ਹੈ, ਐਕਸ 90 ਦਾ, ਉੱਥੇ 100, ਟੋਟਲ ਮੈਚ ਨਹੀਂ ਕੀਤਾ। ਤਾਂ ਜੇ ਡੈਬਿਟ ਸਾਈਡ ਖਾਲੀ ਰਹਿ ਜਾਂਦੀ ਹੈ, 10 ਰੁਪਏ ਦਾ ਫਰਕ ਪੈ ਗਿਆ ਨਾ, ਤਾਂ ਡੈਬਿਟ ਸਾਈਡ ਤੇ ਲਿਖਾਂਗੇ ਗੁੱਡਵਿਲ ਅਕਾਊਂਟ ਡੈਬਿਟਡ। ਅਗਰ ਕ੍ਰੈਡਿਟ ਸਾਈਡ ਤੇ ਅਮਾਉਂਟ ਘਟ ਗਈ ਤਾਂ ਲਿਖਦੇ Capital ਰਿਜ਼ਰਵ। ਬੇਸਿਕਲੀ ਇਹ ਹੈ, ਦੇਖੋ, ਅਗਰ ਤੁਹਾਨੂੰ ਬਿਜ਼ਨਸ ਮਹਿੰਗਾ ਪੈ ਰਿਹਾ, ਤੁਸੀਂ 100 ਮਾਈਨਸ 20 ਕਰਕੇ 80 ਰੁਪਏ ਦੀ ਨੈਟਵਰਥ ਦੀ ਆ ਰਹੀ ਤੁਹਾਡੇ ਕੋਲ ਬਿਜ਼ਨਸ ਦੀ ਨੈਟਵਰਥ ਆ ਰਹੀ ਹੈ 80 ਰੁਪਏ, ਪਰ ਤੁਸੀਂ ਪੇ ਕਿੰਨਾ ਕਰ ਰਹੇ ਹੋ? 90 ਰੁਪਏ ਪੇ ਕਰ ਰਹੇ ਹੋ। ਕਿਉਂ? 10 ਰੁਪਏ ਦੀ ਗੁੱਡਵਿਲ ਨਾਲ ਆਈ ਹੈ ਉਹਦੀ ਬਿਜ਼ਨਸ ਦੇ। ਉਹੀ ਜੇ ਬਿਜ਼ਨਸ 80 ਦੀ ਬਜਾਏ ਇੱਥੇ ਤੁਸੀਂ 50 ਰੁਪਏ ਪੇ ਕਰਦੇ ਸਿਰਫ, ਤਾਂ 30 ਰੁਪਏ ਤੁਸੀਂ ਥੱਲੇ ਲਿਖਦੇ Capital ਰਿਜ਼ਰਵ 'ਚ, ਤੁਹਾਨੂੰ ਫਾਇਦਾ ਹੋ ਜਾਂਦਾ। ਤਾਂ ਦੋਨੋਂ ਕੇਸ ਬਣਦੇ ਨੇ, ਜਾਂ ਤਾਂ ਗੁੱਡਵਿਲ ਹੋਏਗਾ ਜਾਂ Capital ਰਿਜ਼ਰਵ ਹੋਏਗਾ। ਠੀਕ। ਅਗਲਾ ਪੁਆਇੰਟ ਇਹਦੇ ਵਿੱਚ ਹੋਰ ਆ ਜਾਂਦਾ ਵੀ ਇਹ ਐਕਸ ਨੂੰ ਪੈਸੇ ਕਿਵੇਂ ਦੇਣੇ ਨੇ। ਐਕਸ ਡੈਬਟਡ ਸਪੋਜ਼ ਕਰੋ 90 ਰੁਪਏ ਨੇ, ਤਾਂ ਇੱਥੇ ਥੋੜ੍ਹੇ ਜਿਹੇ ਪਖੰਡਬਾਜ਼ੀਆਂ ਆਉਂਦੀਆਂ ਨੇ, ਉਹ ਪਲੀਜ਼ ਸਮਝ ਲਿਓ। ਮੰਨ ਕੇ ਚਲੋ ਕਿ ਲਿਖਤਾ ਇਹਨਾਂ ਨੇ ਵੀ ਐਕਸ ਡੈਬਟਡ 90 ਰੁਪਏ ਟੂ, ਕਹਿੰਦੇ ਇੱਕ ਤਾਂ ਉਹਨਾਂ ਨੇ ਚੈੱਕ ਦਿੱਤਾ ਜਾਂ ਡਰਾਫਟ ਦਿੱਤਾ 20 ਰੁਪਏ ਦਾ, ਠੀਕ ਹੈ, ਮੰਨ ਗਏ ਆਪਾਂ। ਦੂਸਰਾ ਉਹਨਾਂ ਨੇ ਸ਼ੇਅਰ ਇਸ਼ੂ ਕਰ ਦਿੱਤੇ। ਸ਼ੇਅਰ ਵੀ ਕਿਵੇਂ ਇਸ਼ੂ ਪਤਾ ਕਿੱਥੇ ਚਲਾਕੀ ਕੀਤੀ? 1 ਰੁਪਏ ਦੀ ਫੇਸ ਵੈਲਿਊ ਹੈ, ਨਹੀਂ, 10 ਰੁਪਏ ਦੀ, 10 ਰੁਪਏ ਦੀ ਫੇਸ ਵੈਲਿਊ, ਹਾਂ, 20 ਰੁਪਏ ਦੀ ਫੇਸ ਵੈਲਿਊ ਹੈ, ਠੀਕ ਹੈ, ਤੇ ਇੱਕ ਸ਼ੇਅਰ ਲਾ ਲਓ ਦਿੱਤਾ ਤੇ ਨਾਲ ਸਿਕਿਉਰਿਟੀ ਪ੍ਰੀਮੀਅਮ ਲਾਇਆ 10 ਰੁਪਏ ਦਾ, ਠੀਕ। ਕਿੰਨਾ ਹੋ ਗਿਆ? 20 ਆਹ, 10 ਆਹ, ਤੇ ਬਾਕੀ ਦਾ ਬੀਪੀ ਬਣਾਤਾ, ਬਿੱਲ ਪੇਏਬਲ ਜਾਂ ਐਕਸੈਪਟੈਂਸ, ਕਈ ਵਾਰ ਵਰਡ ਆ ਜਾਂਦਾ ਹੁੰਦਾ ਐਕਸੈਪਟੈਂਸ, ਇੱਥੇ ਮੈਂ ਲਿਖੇ ਦੇਵਾਂ, ਬਾਕੀ ਐਕਸੈਪਟੈਂਸ ਚਾਰਟ ਤੇ। ਤਾਂ ਬਿੱਲ ਪੇਏਬਲ ਕਿੰਨੇ ਦਾ ਬਚਿਆ? 90 ਪੰਜਾਹ ਕਿਤੇ 40 ਰੁਪਏ ਦਾ ਬੀਪੀ ਬਣ ਗਿਆ। ਇੱਦਾਂ ਸ਼ੋ ਹੋਏਗਾ ਫਿਰ, ਠੀਕ। ਸਿੰਪਲ ਵੀ ਸ਼ੇਅਰ Capital ਦੇ ਸ਼ੇਅਰ ਇਸ਼ੂ ਕਰ ਸਕਦੇ ਸੀਗੇ, ਕਈ ਵਾਰ ਕਹਿਣਗੇ ਪ੍ਰੀਮੀਅਮ ਤੇ ਇਸ਼ੂ ਕੀਤਾ ਨੇ, ਜਿਵੇਂ ਮਰਜ਼ੀ ਕਹਿਣ, ਆਪਣਾ ਤਾਂ ਕੰਮ ਕਰਨਾ। ਹੁਣ ਅਗਲਾ ਚੈਪਟਰ ਦੇਖੀਏ।